ਅੱਜ ਇੱਕ ਮਾਂ ਨੂੰ, ਬਜ਼ੁਰਗ ਮਾਂ ਨੂੰ ਲੈ ਕੇ ਆਏ ਨੇ ਬਾਈ ਹੁਣੀ। ਬ੍ਰੈਸਟ ਦੋਨੇ ਗਲ ਚੁੱਕੇ ਆ, ਜਿਵੇਂ ਬ੍ਰੈਸਟ ਕੈਂਸਰ ਹੋਇਆ ਹੁੰਦਾ ਨਾ, ਤੇ ਦਿਹਾੜੀ ਕਰਕੇ ਕਿਵੇਂ ਨਾ ਕਿਵੇਂ ਆਪਣੀ ਮਾਂ ਨੂੰ ਜਿਉਂਦਾ ਰੱਖੀ ਬੈਠਾ। ਗਰੀਬੀ ਇੰਨੀ ਆ ਵੀ ਰੋਟੀ ਖਾਣ ਨੂੰ ਵੀ ਔਖਾ ਹੋਇਆ ਹੋਇਆ, ਲੱਖਾਂ ਰੁਪਈਆ ਇਲਾਜ ਤੇ ਕੌਣ ਲਾਵੇ। ਇਸ ਮਾਂ ਦੀ ਮਦਦ ਉਸ ਟਾਈਮ ਸ਼ੁਰੂ 'ਚ ਹੀ ਜਦੋਂ ਵਧੀ ਸੀਗੀ, ਜੇ ਰਿਸ਼ਤੇਦਾਰ ਹੋਰ ਸਾਰੇ ਮੂਹਰੇ ਤੁਰਦੇ ਤਾਂ ਹੋ ਸਕਦੀ। ਜਿਹੜਾ ਜਮੀ ਮੰਜੇ ਤੇ ਪਈ ਨੂੰ ਕਿੰਨਾ ਟਾਈਮ ਹੋ ਗਿਆ
ਸਾਢੇ ਚਾਰ ਸਾਲ।
ਤੇ ਪਈ ਆ?
ਇੱਕ ਮਾਤਾ ਰੋਗੀ ਬਹੁਤ ਦੁਖੀ ਹੈ, ਉਸ ਨੂੰ ਸਾਂਭਣ ਲਈ ਕੋਈ ਕਿਸੇ ਪਾਸੋਂ ਉਪਰਾਲਾ ਨਹੀਂ ਹੋ ਰਿਹਾ।
ਚਾਰ ਸਾਲ ਤੋਂ ਵੀਰੇ ਮੰਜੇ ਤੇ ਪਈ ਆ, ਮੈਂ ਹੀ ਸਾਂਭਦਾ ਸੀ। ਕੋਈ ਮੇਰੀ ਮਦਦ ਨਹੀਂ ਕਰ ਰਿਹਾ ਹੈਗਾ, ਜਾਣੀ ਦੀ ਬਿਮਾਰੀ ਦਾ ਪਤਾ ਹੀ ਨਹੀਂ ਲੱਗਿਆ ਹੈਗਾ। ਮੈਂ ਪਿੰਡ 'ਚ ਦਿਹਾੜੀ ਜਾਂਦਾ ਸੀ, ਦੁਪਹਿਰੇ ਰੋਟੀ ਦੇ ਜਾਂਦਾ ਸੀ ਆ ਕੇ। ਦੂਜਾ ਫਿਰ ਵੀਰੇ ਦਿਮਾਗੀ ਹਾਲਤ ਤੇ ਉਹਨੂੰ ਤਾਂ ਦਿਮਾਗ ਖਰਾਬ ਆ ਉਹਦਾ।
Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ ਜੀ। ਲਸੋਈ ਪਿੰਡ ਆ ਜੀ, ਜ਼ਿਲ੍ਹਾ ਮਲੇਰਕੋਟਲਾ ਪੈ ਜਾਂਦਾ ਜੀ, ਜ਼ਿਲ੍ਹਾ ਮਲੇਰਕੋਟਲਾ। ਅੱਜ ਇੱਕ ਮਾਂ ਨੂੰ, ਬਜ਼ੁਰਗ ਮਾਂ ਨੂੰ ਲੈ ਕੇ ਆਏ ਨੇ ਬਾਈ ਹੁਣੀ। ਪਿੰਡ ਦੇ ਹੀ ਵਸਨੀਕ ਨੇ ਸਾਰੇ, ਜਿਹੜੇ ਪਿੰਡ ਦੇ ਮੋਹਤਬਾਰ ਨੇ। ਪਹਿਲਾਂ ਸਾਡੇ ਕੋਲੇ ਵੀ ਆ ਕੇ ਗਏ ਸੀ, ਗੱਲ ਕਰਕੇ ਗਏ ਸੀਗੇ, ਤੇ ਸਾਤੋਂ ਜਾ ਨਹੀਂ ਹੋ ਪਾ ਰਿਹਾ ਸੀ। ਦੋ ਤਿੰਨ ਦਿਨ ਤਾਂ ਇਦਾਂ ਹੀ ਨਿਕਲ ਗਏ। ਪਹਿਲਾਂ ਮਾਤਾ ਕਿਸ਼ਨ ਕੌਰ ਦੀ ਡੈਥ ਹੋ ਗਈ, ਉਦੋਂ ਪਹਿਲਾਂ ਉਹ ਵੀਰ ਇੱਕ ਅੰਮ੍ਰਿਤਸਰ ਤੋਂ ਆਇਆ ਸੀ ਜਿਹਦੇ ਕੀੜੇ ਪਏ ਸੀ, ਉਹਦੀ ਡੈਥ ਹੋ ਗਈ। ਤੇ ਅੱਜ ਫਿਰ ਵੀਰੇ ਉਹਨਾਂ ਨੂੰ ਅਸੀਂ ਬੇਨਤੀ ਕਰੀ ਸੀ ਵੀ ਤੁਸੀਂ ਮਾਤਾ ਨੂੰ ਲੈ ਆਓ, ਕਿਉਂਕਿ ਮਾਤਾ ਜੀ ਦਾ ਸਰੀਰ ਆ ਜਿਹੜਾ ਬਿਲਕੁਲ ਗਲਦਾ ਜਾ ਰਿਹਾ, ਜ਼ਖਮ ਹੋ ਗਏ ਆ ਬਹੁਤ ਜ਼ਿਆਦਾ ਢੂਈ ਦੇ ਉੱਤੇ, ਬੈਕ ਸਾਈਡ ਤੇ। ਬਾਈ ਜੀ ਦੇ ਪਰਿਵਾਰ 'ਚ ਕੋਈ ਹੈ ਮਾਤਾ ਜੀ? ਹਾਂ ਬੇਟਾ, ਆ ਜਾ ਅੱਗੇ ਇੱਧਰ। ਕੀ ਹੋਇਆ ਕੀ ਸੀ ਮਾਤਾ ਨੂੰ, ਮੰਮੀ ਨੂੰ ਤੇਰੀ ਨੂੰ ਪੁੱਤ?
ਇਹਨਾਂ ਨੂੰ ਜੀ ਜਿਵੇਂ ਘੁਣਾ ਲੱਗ ਜਾਂਦਾ ਜੀ ਹੱਡੀ ਨੂੰ, ਉਹ ਚੀਜ਼ ਹੋ ਗਈ ਜੀ।
ਹਾਂ।
ਹਾਂਜੀ।
ਅੱਛਾ, ਮਤਲਬ ਕੀ ਹੋਇਆ ਵੀ ਹੱਡੀ ਟੁੱਟ ਜਾਂਦੀ ਆ?
ਬ ਮਤਲਬ ਹਾਂ ਜੀ, ਪਈਏ ਹੱਡੀਆਂ ਭੁਰੀ ਜਾਂਦੀਆਂ ਨੇ ਜੀ।
ਅੱਛਾ, ਢੂਈ ਭੁਰੀ ਜਾਂਦੀ ਆ।
ਹਾਂ।
ਐਂ ਚੱਕ ਕੇ ਸਟ੍ਰੈਚਰ ਹੀ ਬਰਾਬਰ ਕਰ ਲਓ। ਬੇਬੇ ਸਤਿ ਸ੍ਰੀ ਅਕਾਲ। ਬੇਬੇ ਸਤਿ ਸ੍ਰੀ ਅਕਾਲ। ਕੀ ਨਾਮ ਬਾਈ ਇਹ ਮੰਮੀ ਨੇ ਤੇਰੀ ਦਾ?
ਜੀਤ ਕੌਰ ਹੈ ਜੀ, ਜੀਤ ਕੌਰ ਆ ਜੀ।
ਹੈਂ? ਜੀਤ ਕੌਰ ਆ।
ਹਾਂ।
ਬਾਈ ਕਿੰਨੇ ਬੱਚੇ ਇਹਨਾਂ ਦੇ?
ਇਹ ਦੋ ਆ ਜੀ। ਇੱਕ ਇੱਕ ਦਾ ਮੰਨ ਲਓ ਛੋਟਾ ਜਿਹੜਾ, ਉਹ ਤਾਂ ਸਿੱਧਰਾ ਹੀ ਆ। ਉਹਦਾ ਮੰਨ ਲਓ ਕਦੇ ਗੁਰਦੁਆਰੇ ਰੋਟੀ ਖਾ ਲਈ, ਕਦੇ ਡੇਰੇ 'ਚ ਖਾ ਲਈ, ਘਰੇ ਵੜਦੇ ਨਹੀਂ ਹੈਗਾ। ਇਹ ਵਿਚਾਰਾ ਕਦੇ ਡੇਰੇ ਰੋਟੀ ਲੈ ਆਉਂਦਾ ਖਾਣ ਨੂੰ, ਕਦੇ ਦਿਹਾੜੀ ਚਲਾ ਜਾਂਦਾ ਮਾੜਾ ਮੋਟਾ।
ਆਪਾਂ ਲਈ ਚੱਲਦੇ ਹਾਂ ਅੱਗੇ, ਆਜੋ ਤੁਰੇ ਚੱਲਦੇ ਹਾਂ।
ਕੋਈ ਨਾ ਮਾਂ, ਘਬਰਾਉਣਾ ਨੀਗਾ, waheguru ਮਿਹਰ ਕਰਨਗੇ, ਠੀਕ ਹੋ ਜਾਣਾ ਸਭ ਕੁਝ।
ਤੇ
ਹੁਣ ਹੱਡੀਆਂ, ਮਤਲਬ ਹੱਡੀ ਟੁੱਟ ਗਈ ਕੋਈ ਲੱਤ ਬਾਂਹ ਦੀ?
ਕੰਮ ਕੰਮ ਨਹੀਂ ਕਰ ਰਹੀ, ਪਤਾ ਨਹੀਂ ਕੀ ਚੱਕਰ ਆ, ਬਾਹਾਂ ਕੰਮ ਕਰਦੀਆਂ ਨੇ, ਲੱਤਾਂ ਨਹੀਂ ਕੰਮ ਕਰ ਰਹੀਆਂ।
ਮਾਤਾ ਘਬਰਾਉਣਾ ਨੀਗਾ, ਤੂੰ ਹਸਪਤਾਲ ਆ ਗਈ ਆ। ਅੱਛਾ, ਘਬਰਾਉਣਾ ਨੀਗਾ, ਤੇਰਾ ਇਲਾਜ ਹੋਊਗਾ। ਦੇਖ ਸੁਪਨਿਆਂ ਦੇ ਘਰੇ ਆ ਗਈ ਆ ਤੂੰ, ਠੀਕ ਆ ਮਾਂ? ਮੁੰਡਾ ਤੇਰਾ ਤੇਰੇ ਨਾਲ ਰਹੂਗਾ, ਤੇਰਾ ਇੱਥੇ ਇਲਾਜ ਹੋਊਗਾ, ਤੂੰ ਠੀਕ ਹੋ ਜਾਣਾ ਜਮਾ। ਅੱਛਾ, ਬਾਈ ਕੇਸਰ ਹੁਣੀ ਸਾਰੇ ਨਾਲ ਆਏ ਨੇ ਪਿੰਡ ਵਾਲੇ ਵੀ, ਤੇ ਵੀਰੇ ਹੁਣੀ, ਕੇਸਰ ਵੀਰੇ ਹੁਣੀ ਵੀ ਸਾਡੇ ਨਾਲ ਜੁੜੇ ਹੋਏ ਨੇ। ਜਦੋਂ ਇਹ ਘਰ ਬਣਾਇਆ ਗਿਆ ਸੀ ਸ਼ੁਰੂਆਤ ਦੇ ਵਿੱਚ, ਪਹਿਲਾ ਸ਼ੈੱਡ ਪਾਇਆ ਗਿਆ ਸੀ, ਉਹ 'ਚ ਭਰਤ ਪਵਾ ਕੇ ਗਏ ਸੀ ਬਾਈ ਹੁਣੀ ਇੱਥੇ। ਤੇ ਅੱਜ ਬੜੀ ਦੁੱਖ ਦੀ ਗੱਲ ਆ ਵੀ ਪਝੱਤਰ ਸਾਲ ਹੋ ਗਏ ਸਾਨੂੰ ਆਜ਼ਾਦ ਹੋਇਆਂ ਨੂੰ, ਸਾਡੇ ਦੇਸ਼ ਦੇ ਵਿੱਚ ਸਿਹਤ ਤੇ ਸਿੱਖਿਆ ਇਹ ਦੋ ਜਿਹੜੀਆਂ ਸਾਡੀਆਂ ਮੋਰਲ ਜ਼ਰੂਰਤਾਂ ਨੇ, ਮੋਰਲ ਵੈਲਿਊਜ਼ ਨੇ ਜਿਹੜੀਆਂ, ਉਹ ਵੀ ਪੂਰੀਆਂ ਨਹੀਂ ਕਰ ਪਾ ਰਹੀ ਸਰਕਾਰ। ਹੁਣ ਇੱਦਾਂ ਦੇ ਵਿਚਾਰੇ ਸੀਨੀਅਰ ਸਿਟੀਜ਼ਨ ਬਜ਼ੁਰਗ ਜਿਨ੍ਹਾਂ ਦੇ ਕੋਲੇ ਇਲਾਜ ਕਰਾਉਣ ਲਈ ਕੋਈ ਪੈਸਾ ਨਹੀਂ ਹੈਗਾ, ਉਹ ਨਰਕ ਕੱਟ ਰਹੇ ਨੇ ਘਰਾਂ ਦੇ ਵਿੱਚ। ਗਰੀਬੀ ਇੰਨੀ ਆ ਵੀ ਰੋਟੀ ਖਾਣ ਨੂੰ ਵੀ ਔਖਾ ਹੋਇਆ ਹੋਇਆ। ਉਹ ਤਾਂ ਕਿਵੇਂ ਨਾ ਕਿਵੇਂ ਕਰਕੇ ਕੋਈ ਪਿੰਡ ਦੇ ਮਦਦ ਕਰ ਦਿੰਦੇ ਨੇ, ਪਰ ਲੱਖਾਂ ਰੁਪਈਆ ਇਲਾਜ ਤੇ ਕੌਣ ਲਾਵੇ? ਤੇ ਜਿਹੜੇ ਲਾ ਸਕਦੇ ਨੇ ਅੱਜ ਕੱਲ੍ਹ, ਉਹ ਪਤਾ ਨਹੀਂ ਕਿਉਂ ਮੁੱਖ ਮੋੜੀ ਬੈਠੇ ਆ। ਵੈਸੇ ਦੇਖਿਆ ਜਾਵੇ ਇਸ ਮਾਂ ਦੀ ਮਦਦ ਉਸ ਟਾਈਮ ਸ਼ੁਰੂ 'ਚ ਹੀ ਜਦੋਂ ਪ੍ਰੋਬਲਮ ਵਧੀ ਸੀਗੀ, ਜੇ ਰਿਸ਼ਤੇਦਾਰ ਹੋਰ ਸਾਰੇ ਮੂਹਰੇ ਤੁਰਦੇ ਤਾਂ ਹੋ ਸਕਦੀ ਸੀ, ਪਰ ਪਿੰਡ ਵਾਲੇ ਦੱਸਦੇ ਆ ਵੀ ਅਸੀਂ ਇੱਕ ਦੋ ਵਾਰੀ ਪੈਸੇ ਇਕੱਠੇ ਕਰਕੇ ਮਦਦ ਕਰਨ ਦੀ ਕੋਸ਼ਿਸ਼ ਕੀਤੀ ਆ, ਪਰ ਕਿੰਨੀ ਕੁ ਕਰ ਸਕਦਾ ਕੋਈ। ਤੇ ਅਸੀਂ ਅੱਗੇ ਵੀ ਹਮੇਸ਼ਾ ਬੇਨਤੀਆਂ ਕਰਦੇ ਹੁੰਦੇ ਆ ਵੀ ਭੈਣੋ ਤੇ ਭਰਾਵੋ, ਆਪਣੇ ਆਸ-ਪਾਸ ਜ਼ਰੂਰ ਨਿਗਾਹ ਮਾਰਿਆ ਕਰੋ, ਤਾਂ ਜੋ ਇਹਨਾਂ ਦੀਆਂ ਜਿਹੜੀਆਂ ਜ਼ਰੂਰਤਾਂ ਉੱਥੇ ਹੀ ਪੂਰੀਆਂ ਹੋ ਸਕਣ। ਸਾਡੇ ਸੁਪਨਿਆਂ ਦੇ ਘਰ ਵਰਗੀਆਂ ਸੰਸਥਾਵਾਂ ਦੀ ਲੋੜ ਹੀ ਨਾ ਪਵੇ ਸਮਾਜ ਨੂੰ।
ਮਾਤਾ ਜੀਤ ਕੌਰ ਦੇ ਸਰੀਰਕ ਹਾਲਾਤ ਦੱਸਦੇ ਆ। ਇਹਨੂੰ ਇਦਾਂ ਪਈ ਨੂੰ ਕਿੰਨਾ ਟਾਈਮ ਹੋ ਗਿਆ?
ਹੋ ਗਈ ਤਕਰੀਬਨ, ਸਾਨੂੰ ਤਾਂ ਪਤਾ ਲੱਗੇ ਹੋਣੀ ਥੋੜੇ ਦਿਨਾਂ ਦਾ ਹੀ, ਤਾਂ ਹੀ ਹਿੰਮਤ ਮਾਰੀ।
ਇਹਦਾ ਸਾਨੂੰ ਜਿਵੇਂ ਪਤਾ ਲੱਗਿਆ ਗਵਾਂਢੀ ਦੱਸਦੇ ਨੇ, ਵੀਹ ਕੁ ਦਿਨ ਦਾ ਹੀ ਪਤਾ ਲੱਗਿਆ ਸਾਨੂੰ ਤਾਂ।
ਤੁਹਾਡਾ ਪਿੰਡ ਕਿਹੜਾ?
ਵੈਸੇ ਹੋ ਹੋ ਗਏ ਨੂੰ ਚਾਰ ਸਾਲ ਪੁਰਾਣਾ ਪਿੰਡ ਲਸੋਈ ਹੈ ਜੀ।
ਤੁਹਾਡਾ ਪਿੰਡ ਬਣ ਕੇ ਪਿੰਡ 'ਚ ਪਤਾ ਨਹੀਂ ਲੱਗਿਆ ਕਿਸੇ ਨੂੰ।
ਇਹ ਪਿੰਡ ਦੇ ਅਸਲ ਵਿੱਚ ਨਾ ਜਿਵੇਂ ਪੁਰਾਣੇ ਘਰ ਨੇ, ਲੋਕ ਬਾਹਰ ਆ ਗਏ, ਇਹ ਪਿੰਡ ਦੇ ਅੰਦਰ ਹੀ ਰਹਿੰਦੇ ਨੇ ਬਸ। ਜਿਵੇਂ ਛੋਟਾ ਜਿਹਾ ਕਮਰਾ ਉਹੀ ਗਰੀਬੀ ਵਾਲਾ ਪਿਛਲਾ, ਉਹ ਉੱਥੇ ਹੀ ਰਹਿ ਰਹੇ ਨੇ ਤੰਗ ਜੀ ਪੀ ਕੇ।
ਤੰਗ ਜੀ ਪਈ ਸੀ।
ਅੱਛਾ।
ਇਹਦਾ ਹੁਣ ਸਾਨੂੰ ਉਦੋਂ ਪਤਾ ਲੱਗਾ, ਵੀਹ ਕੁ ਦਿਨ ਦਾ ਪਤਾ ਲੱਗਾ ਜੀ, ਜਦੋਂ ਅਸੀਂ ਤੁਹਾਡੇ ਕੋਲੇ ਆ ਕੇ ਗਏ ਸੀਗੇ।
ਹੂੰ।
ਉਦੋਂ ਤੇ ਅਸੀਂ ਉਪਰਾਲਾ ਕਰਦੇ ਆਂ ਵੀ ਕਦੇ ਹੁਣ ਵੀਡੀਓ ਜਿਵੇਂ ਤੁਸੀਂ ਜਿਵੇਂ
ਅਗਲਾ ਛੇ ਮਹੀਨੇ ਦਾ ਮੰਜੇ ਤੇ ਪਏ ਨੇ ਜੀ, ਛੇ ਕੁ ਮਹੀਨੇ ਹੋ ਗਏ ਨਾ।
ਅੱਛਾ,
ਚਾਰ ਸਾਲ ਹੋ ਗਏ।
ਨਹੀਂ ਨਹੀਂ, ਮੰਜੇ ਤੇ ਹੁਣ
ਹੁਣ
ਜਿਹੜਾ ਜਮਾਂ ਹੀ ਮੰਜੇ ਤੇ ਪਈ ਨੂੰ ਕਿੰਨਾ ਟਾਈਮ ਹੋ ਗਿਆ?
ਪੂਰੇ ਹੀ ਸਾਢੇ ਚਾਰ ਸਾਲ ਹੋ ਗਏ ਇਹਨਾਂ ਨੂੰ।
ਮੰਜੇ ਤੇ ਪਈ ਨੂੰ ਜਮਾਂ ਹੀ ਨਹੀਂ ਤੁਰ ਹੁੰਦਾ।
ਨਾ ਜੀ, ਪਏ ਪਿਆਂ ਦੀ ਬਸ ਪੱਟ ਟੁੱਟ ਗਿਆ ਸੀਗਾ ਜੀ, ਹੱਡੀਆਂ ਭੁਰਨ ਲੱਗ ਗਈਆਂ।
ਅੱਛਾ।
ਕੋਈ ਕਹਿ ਕਰੇ ਡਾਕਟਰ ਘੁਣਾ ਲੱਗਿਆ ਹੋਇਆ, ਕੋਈ ਕਹਿ ਕਰੇ ਕੈਂਸਰ ਆ ਉਹਨਾਂ ਨੂੰ।
ਹੂੰ ਹੂੰ
ਇਹ ਕਹਿੰਦੇ ਚੰਡੀਗੜ੍ਹ ਦਾ ਇਲਾਜ ਆ ਜੀ, ਉੱਥੇ ਮੇਰੇ ਤੋਂ ਲਿਜਾਇਆ ਨਹੀਂ ਜੀ ਗਿਆ ਹੈਗਾ।
ਹੂੰ। ਤੂੰ ਕੀ ਕਰਦਾ ਪੁੱਤ?
ਮੈਂ ਦਿਹਾੜੀ ਜੋਤਾ ਹੀ ਕਰਦਾ ਜੀ ਮਿਸਤਰੀਆਂ ਨਾਲ।
ਹੂੰ, ਤੇਰਾ ਵਿਆਹ ਹੋਇਆ ਹੋਇਆ?
ਨਹੀਂ ਜੀ, ਵਿਆਹ ਨਹੀਂ ਹੋਇਆ।
ਤੁਸੀਂ ਦੋਨੇ ਭਰਾ ਵਾਂ?
ਹਾਂ, ਪਹਿਲਾਂ ਡੇਰੇ 'ਚ ਰਹਿੰਦਾ ਸੀ ਜੀ ਬਾਬਿਆਂ ਕੋਲੇ।
ਹੂੰ।
ਹਾਂ, ਸਾਡੇ ਸੰਤਾਂ ਦਾ ਡੇਰਾ ਇੱਕ ਲਸੋਈ ਆ ਜੀ, ਇੱਕ ਰੱਬੋਂ ਆ ਜੀ।
ਹਾਂ ਹਾਂ ਹਾਂ।
ਉਹੀ ਸਾਨੂੰ ਉੱਥੋਂ ਹੀ ਮਦਦ ਮੁਦਦ ਕਰਦੇ ਨੇ ਜੀ, ਮਾੜੀ ਮੋਟੀ ਬਾਬੇ ਕਰ ਦਿੰਦੇ ਨੇ ਜੀ।
ਹੂੰ
ਡਾਕਟਰ ਵੀ ਭੇਜ ਭੇਜ ਦਿੰਦੇ ਘਰੇ ਦਵਾਈ ਬੂਟੀ ਦੇਣ ਨੂੰ ਇਹਨਾਂ ਨੂੰ।
ਦਵਾਈ ਦਵੂਈ ਉਹੀ ਦਵਾਉਂਦੇ ਰਹਿਣਗੇ, ਜ਼ਖਮ ਸੁੱਕ ਨਹੀਂ।
ਹੂੰ। ਹੁਣ ਜ਼ਖਮ ਕਿੰਨਾ ਕਾ ਪਿੱਛੇ?
ਜ਼ਖਮ ਜੀ ਆਹ ਪੱਟ ਥੱਲੇ ਹੋ ਗਿਆ ਜੀ ਹੁਣ।
ਅੱਛਾ, ਦੇਖੋ ਜੀ, ਬਿਸਤਰਾ ਗਲਿਆ ਪਿਆ, ਵਿੱਚ ਹੀ ਲੈਟਰਿਨ ਬਾਥਰੂਮ ਵਿਚਾਰੀ ਉਵੇਂ ਹੀ ਕਰੀ ਜਾਂਦੀ ਆ ਉੱਪਰ। ਚਾਰ ਸਾਲਾਂ 'ਚ ਪਤਾ ਨਹੀਂ ਕਿੰਨੀਆਂ ਰਜਾਈਆਂ, ਕਿੰਨੇ ਗਦੈਲੇ ਗਲ ਗਏ ਹੋਣੇ ਆ ਥੱਲੇ। ਬ੍ਰੈਸਟ ਦੋਨੇ ਗਲ ਚੁੱਕੇ ਆ, ਜਿਵੇਂ ਬ੍ਰੈਸਟ ਕੈਂਸਰ ਹੋਇਆ ਹੁੰਦਾ ਨਾ, ਉਹ ਵੀ ਬ੍ਰੈਸਟ ਤੇ ਉਹ ਵੀ ਬ੍ਰੈਸਟ। ਦੇਖੋ, ਬ੍ਰੈਸਟ ਗਲ ਗੁਲ ਕੇ ਆਪੇ ਹੀ ਸੁੱਕੀ ਜਾਂਦੇ ਆ ਵਿਚਾਰੀ ਦੇ। ਫਿਕਰ ਨਹੀਂ ਕਰਨਾ ਜੀਤ ਕੁਰੇ, ਠੀਕ ਹੋ ਜਾਣਾ ਤੂੰ, ਠੀਕ ਹੋ ਜਾਣਾ ਮੇਰੀ ਮਾਂ, ਠੀਕ ਹੋ ਜਾਣਾ। ਇੱਕ ਹੱਡ ਤੇ ਮਾਸ ਦੀ ਇੱਕ ਗੱਠ ਆ ਬਸ। ਮਾਤਾ ਦਾ ਪੱਟ ਆ ਜਿਹੜਾ, ਆ ਦੇਖੋ ਟੁੱਟ ਕੇ ਕੀ ਹੋਇਆ ਹੋਇਆ ਪੱਟ ਦਾ। ਆ ਚੂਲੇ ਦੀ ਹੱਡੀ ਆ ਜਿਹੜੀ, ਉਹ ਕਿੱਥੇ ਜਾ ਚੁੱਕੀ ਆ, ਪਤਾ ਨਹੀਂ ਲੱਗਦਾ ਪੱਟ ਕਿੱਧਰ ਚਲਿਆ ਗਿਆ, ਗੋਡਾ ਕਿੱਧਰ ਚਲਿਆ ਗਿਆ। ਦੇਖੋ ਪੈਰ ਵਿਚਾਰੀ ਦੇ ਕਿਵੇਂ ਚਾਰ ਸਾਲਾਂ ਤੋਂ ਜ਼ਮੀਨ ਤੇ ਤਾਂ ਲੱਗੇ ਹੀ ਨਹੀਂ ਪੈਰ ਕਦੇ। ਧੰਨ ਆ ਵੀਰਾ ਜਿਹੜਾ ਮਾਂ ਦਾ ਇਹ ਪੁੱਤ ਇੱਕ ਮੰਦਬੁੱਧੀ ਭਰਾ ਨੂੰ ਵੀ ਸਾਂਭ ਰਿਹਾ ਸੀ ਤੇ ਇੱਕ ਹੱਡ ਮਾਸ ਦੀ ਇਸ ਗੱਠ ਬਣ ਚੁੱਕੀ ਮਾਂ ਨੂੰ ਵੀ ਪਈ ਨੂੰ ਕਿਵੇਂ ਨਾ ਕਿਵੇਂ ਰੋਟੀ ਦਿੰਦਾ ਸੀ ਬਾਈ। ਦਿਹਾੜੀ ਕਰਦਾ ਤੇ ਦਿਹਾੜੀ ਕਰਕੇ ਕਿਵੇਂ ਨਾ ਕਿਵੇਂ ਆਪਣੀ ਮਾਂ ਨੂੰ ਜਿਉਂਦਾ ਰੱਖੀ ਬੈਠਾ। ਬਸ ਇਹ ਉੱਤੇ ਚਿੱਟਾ ਪਾਊਡਰ, ਨਿਸਪ੍ਰਿਨ ਪਾਊਡਰ ਪਾਈ ਗਿਆ, ਜਿਹਦੇ ਨਾਲ ਜ਼ਖਮ ਸੁੱਕੀ ਗਏ। ਚਲੋ ਅਸੀਂ ਤੇ ਸਾਡੀ ਡਾਕਟਰਾਂ ਦੀ ਟੀਮ ਕੋਸ਼ਿਸ਼ ਕਰ ਰਹੀ ਆ ਮਾਤਾ ਜੀਤ ਕੌਰ ਜੀ ਦੇ ਵਾਸਤੇ। ਤੁਸੀਂ ਵੀ ਅਰਦਾਸ ਕਰਿਓ ਵੀ ਮਾਤਾ ਜੀ ਤੰਦਰੁਸਤ ਹੋ ਜਾਣ, ਥੋੜ੍ਹੇ ਸੌਖੇ ਹੋ ਜਾਣ। ਕਿੰਨੀ ਤਕਲੀਫ ਦੇ ਵਿੱਚ ਨੇ, ਉਹ ਤਕਲੀਫ ਥੋੜ੍ਹੀ ਜਿਹੀ ਵੀ ਅਸੀਂ ਘਟਾ ਸਕੀਏ ਤਾਂ ਅਸੀਂ ਆਪਣੇ ਆਪ ਨੂੰ ਭਾਗਾਂ ਵਾਲੇ ਸਮਝਾਂਗੇ, ਕਿਉਂਕਿ ਇਸ ਮਾਂ ਦੇ ਪੁੱਤ ਦੀ ਤਕਲੀਫ, ਜੋ ਉਸ ਤਕਲੀਫ ਚੋਂ ਇਹ ਨਿਕਲ ਰਿਹਾ, ਹਰ ਰੋਜ਼ ਆਪਣੀ ਜੰਮਣ ਵਾਲੀ ਮਾਂ ਨੂੰ ਦਿਨ ਬ ਦਿਨ ਕੋਈ ਡਾਕਟਰ ਕਹਿ ਰਿਹਾ ਇਹਦੀਆਂ ਹੱਡੀਆਂ ਗਲ ਗਈਆਂ, ਹੱਡੀਆਂ ਨੂੰ ਘੁਣਾ ਲੱਗ ਗਿਆ, ਕੋਈ ਕਹਿ ਰਿਹਾ ਕੈਂਸਰ ਆ, ਪਰ ਅਸਲੀਅਤ 'ਚ ਕੁਛ ਵੀ ਨਹੀਂ ਪਤਾ। ਚੰਡੀਗੜ੍ਹ ਪੀਜੀਆਈ ਰੈਫਰ ਕੀਤਾ, ਇਹ ਕਹਿੰਦਾ ਮੇਰੇ ਕੋਲ ਉੱਥੇ ਜਾਣ ਦੀ ਹਿੰਮਤ ਹੈ ਨਹੀਂ ਸੀ। ਇਹ ਬੜੀ ਹੈਰਾਨੀ ਦੀ ਗੱਲ ਆ ਵੀ ਮਾਤਾ ਦੇ ਦੋਨੇ ਬ੍ਰੈਸਟ ਗਲ ਗਏ ਆ, ਹੱਡੀਆਂ ਦਾ ਕੈਂਸਰ ਆ ਜਾਂ ਕੀ ਗੱਲ ਆ, ਹੱਡੀਆਂ ਕਿਵੇਂ ਟੁੱਟੀ ਜਾਂਦੀਆਂ, ਗੋਡੇ ਕੋਲੋਂ ਟੁੱਟ ਕੇ ਪੱਟ ਤਾਂ ਕਿੱਥੇ ਚੜਿਆ ਪਿਆ, ਪੈਰ ਕਿਵੇਂ ਗਲੇ ਪਏ ਨੇ ਮਾਂ ਦੇ, ਬੈਕ ਸਾਈਡ ਤੇ ਕਿੱਡੇ ਕਿੱਡੇ ਜ਼ਖਮ ਆ। ਸਾਹ ਜੀਤ ਕੌਰ ਦੇ ਫਿਰ ਵੀ ਚੱਲੀ ਜਾਂਦੇ। ਪੰਡਤਾਂ ਦੇ ਪਰਿਵਾਰ ਤੋਂ ਆ, ਪੇਕੇ ਹੀ ਰਹਿੰਦੀ ਸੀ ਬਾਈ, ਆਪਣੇ ਨਾਨਕੀ ਹੀ ਰਹਿੰਦਾ ਵਾ। ਇਹ ਦੋਹਤਾ ਆਪਦੇ ਨਾਨਕੀ ਰਹਿ ਕੇ ਆਪਣੀ ਮਾਂ ਨੂੰ ਕਿਵੇਂ ਨਾ ਕਿਵੇਂ ਸੰਭਾਲ ਰਿਹਾ ਸੀ। waheguru ਜੀ ਕਾ ਖਾਲਸਾ, waheguru ਜੀ। ਹੱਥ ਨਾਲ ਰੋਟੀ ਪਾਣੀ ਖਾ ਲੈਂਦੀ ਆ ਆਪਦੇ?
ਨਹੀਂ ਖਾਂਦੀ, ਹੁਣ ਤਾਂ ਜਮੀ ਡਾਊਨ ਹੋ ਗਈ ਸੀ। ਜੇ ਨਾ ਉਰੇ ਲੈ ਕੇ ਆਉਂਦਾ ਜੀ ਦਸ ਦਿਨ, ਬਸ ਮੰਨ ਲਓ ਦਸ ਦਿਨ ਮਸਾਂ ਹੀ ਕੱਢਦੀ।